ਸਰ, ਇਹਦੀ ਮਾਰਕੀਟ ਕੋਸਟ ਹੈ, ਜਿਵੇਂ LG ਦਾ 340 ਲੀਟਰ ਹੈ, ਇਹਦੀ ਮਾਰਕੀਟ ਕੋਸਟ ਕਰੀਬਨ ਹੈਗੀ ਹੈ 42,000 ਜੀ। ਅਸੀਂ ਤੁਹਾਨੂੰ ਦਿੱਤਾ 30,000 ਰੁਪਏ ਦਾ। ਇਹ ਨਹੀਂ ਹੈਗਾ ਵੀ ਚਾਈਨੀਜ਼ ਪ੍ਰੋਡਕਟ ਤੁਹਾਨੂੰ ਦਵਾਂਗੇ ਜੀ, ਡਿਸਕਾਊਂਟ ਦਿੱਤਾ ਤਾਂ ਮਤਲਬ ਨਕਲੀ ਪ੍ਰੋਡਕਟ ਦਵਾਂਗੇ, ਨਹੀਂ, ਓਰੀਜਨਲ ਪ੍ਰੋਡਕਟ ਦਵਾਂਗੇ। ਜਿਵੇਂ ਆਹ ਦੇਖ ਲਓ।
ਗਾਰੰਟੀ ਆ?
ਸਰ, ਬਿੱਲ ਤੇ ਲਿਖ ਕੇ ਦਵਾਂਗੇ।
ਨਹੀਂ, ਉਹ ਤਾਂ ਨਹੀਂ ਅਸੈਂਬਲ ਜਿਹਨੂੰ ਕਹਿੰਦੇ ਨੇ?
ਸਰ, ਅਸੈਂਬਲ ਵਾਲਾ ਰੇਟ, ਚੀਜ਼ ਓਰੀਜਨਲ, ਬਿੱਲ ਤੇ ਲਿਖ ਕੇ ਦਵਾਂਗੇ। ਜ਼ੀਰੋ ਡਾਊਨ ਪੇਮੈਂਟ, 2000 ਰੁਪਏ ਇੱਕ ਮਹੀਨੇ, ਉਹ ਵੀ ਮਤਲਬ ਮਹੀਨੇ ਹੋਣ ਤੋਂ ਬਾਅਦ ਦੇਣਾ ਤੁਸੀਂ।
ਓਕੇ, ਪਹਿਲਾਂ ਕੁਝ ਵੀ ਨਹੀਂ, ਜ਼ੀਰੋ।
ਪਹਿਲਾਂ ਕੁਝ ਨਹੀਂ ਦੇਣਾ ਸਰ।
ਜੀ, ਫ੍ਰੀ।
ਸਰ, ਹੈਵਲਸ ਦਾ ਬ੍ਰਾਂਡਡ ਕੂਲਰ।
ਬ੍ਰਾਂਡ।
ਬਿਲਕੁਲ ਬ੍ਰਾਂਡ ਦਾ, ਹੈਵਲਸ ਦਾ, ਇਹ ਤੁਹਾਨੂੰ ਦਿੱਤਾ ਸਿਰਫ 11,000 ਰੁਪਏ ਦਾ।
ਫਿਰ ਬਾਜ਼ਾਰ 'ਚ ਵੀ ਇੰਨੇ ਕੁ ਦੀ ਹੋਊ ਭਾਜੀ?
ਭਾਜੀ, ਬਾਜ਼ਾਰ ਦੇ ਵਿੱਚ ਜੇ ਕਿਸੇ ਨੇ 13,000 ਦਾ ਵੀ ਦਿੱਤਾ ਜੀ, ਕੂਲਰ ਮੁਫਤ ਹੈ ਮੇਰੇ ਵੱਲੋਂ। ਮਾਰਕੀਟ ਦੇ ਵਿੱਚ ਇਹਦਾ ਰੇਟ ਹੈਗਾ 38 ਤੋਂ 40,000। ਅਸੀਂ ਦਿੱਤਾ ਸਿਰਫ 28,000 ਰੁਪਏ।
28।
ਸਿਰਫ 28,000 ਰੁਪਏ। ਡਿਸਕਾਊਂਟ ਵੀ ਤੁਹਾਨੂੰ ਘੱਟੋ ਘੱਟ ਨਾ ਨਾ ਕਰਦੇ, ਜੇ ਮਾਰਕੀਟ 10,000 ਦੀ ਹੈ, ਤੁਸੀਂ ਸਾਡੇ ਤੋਂ ਲੈ ਕੇ ਜਾਓ 5000, 6000 ਦੇ ਵਿੱਚ ਵਿੱਚ। ਬ੍ਰਾਂਡ ਸਰ ਤੁਹਾਨੂੰ ਸਾਰੇ ਮਿਲ ਜਾਣਗੇ, ਅੱਛੇ ਅੱਛੇ ਬ੍ਰਾਂਡ। LG ਹੋ ਗਿਆ, ਵਰਲਪੂਲ ਹੋ ਗਿਆ, ਸੈਮਸੰਗ ਹੋ ਗਿਆ, ਜਾਂ ਮੰਨ ਲਓ ਗੋਦਰੇਜ ਹੋ ਗਿਆ। 75 ਇੰਚ ਦੇ ਨਾਲ ਕੋਈ ਵੀ LED ਲੈ ਲਓ 75 ਇੰਚ ਦੀ, ਤੁਹਾਨੂੰ ਆਹ ਪ੍ਰੋਡਕਟ ਫ੍ਰੀ ਦਿੱਤਾ ਸੀ, ਟੈਚੀ ਬ੍ਰਾਂਡ ਦੀ ਦਵਾਂਗੇ ਸਰ।
10,000 ਰੁਪਏ ਦਾ, 10,000 ਰੁਪਏ ਦਾ ਭਾਜੀ।
ਗਿਫਟ ਬਿਲਕੁਲ ਫ੍ਰੀ।
QLED LED ਜਿਹੜੀ ਹੈਗੀ ਆ, ਉਹ ਤੁਹਾਨੂੰ 55,000 ਦੀ 55 ਇੰਚ ਮਿਲਣ ਵਾਲੀ ਹੈ, ਸੈਮਸੰਗ ਐਂਡ LG।
LG ਜਿਹੜੀ ਆਨਲਾਈਨ ਜਾਂ ਮਾਰਕੀਟ ਦੇ ਵਿੱਚ ਘੱਟੋ ਘੱਟ 75 ਤੋਂ 80 ਦੀ ਹੋਏਗੀ।
With guarantee.
Sir, ਸਮਝ ਲਓ ਆਪਾਂ ਕਿਸੇ ਦੁਕਾਨ ਤੇ ਜਾਂਦੇ ਆ ਨਾ, ਮਾਈਕਰੋ ਸਿਰਫ ਸਿਰਫ ਤੁਹਾਨੂੰ 8000, 9000, ਮਤਲਬ ਇਸ ਰੇਟ ਤੇ ਮਿਲਦੇ ਨੇ। ਸਾਡੇ ਕੋਲ ਤੁਹਾਨੂੰ ਰੇਟ ਮਿਲੇਗਾ ਸਿਰਫ ਸਟਾਰਟਿੰਗ ਰੇਟ 5000 ਰੁਪਏ ਦਾ।
ਸਟਾਰਟਿੰਗ ਰੇਟ? ਜਸਟ?
ਜਸਟ 5000 ਰੁਪਏ ਦਾ।
ਸਵਾਗਤ ਹੈ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀ ਵਾਲਾ। ਦੇਖ ਸਕਦੇ ਹੋ ਕਿ ਢੀਂਗਰਾ ਇਲੈਕਟ੍ਰੋਨਿਕਸ ਤੇ ਇੱਕ ਵਾਰ ਫੇਰ ਆਇਆ, ਕਿਉਂਕਿ ਆਫਰਸ ਜਿਹੜੀਆਂ ਨੇ ਉਹ ਬਹੁਤ ਵੱਡੀਆਂ ਲੱਗੀਆਂ ਨੇ, ਡੀਲ ਹੋਣ ਵਾਲੀ ਆ ਇਲੈਕਟ੍ਰੋਨਿਕ ਚੀਜ਼ਾਂ ਤੇ। ਜੀ ਹਾਂ, ਹੁਣ ਤੁਹਾਡੇ ਘਰ ਆਫਿਸ ਵਾਸਤੇ ਚਾਹੇ ਏਸੀ ਹੋਵੇ, ਫਰਿੱਜ ਹੋਵੇ, ਜੋ ਮਰਜ਼ੀ ਹੋਵੇ, ਤੁਹਾਨੂੰ ਹੁਣ ਬਹੁਤ ਵੱਡੀਆਂ ਆਫਰਾਂ ਤੇ ਡੀਲ ਤੇ ਤੁਹਾਨੂੰ ਮਿਲਣ ਵਾਲਾ ਹੈ ਇਲੈਕਟ੍ਰੋਨਿਕ ਸਮਾਨ। ਜੀ ਹਾਂ, ਗਰਮੀਆਂ ਬਹੁਤ ਪੈ ਰਹੀਆਂ ਨੇ ਤੇ ਇਹਨਾਂ ਗਰਮੀਆਂ ਦੇ ਵਿੱਚ ਤੁਹਾਨੂੰ ਹਰ ਇੱਕ ਕਿਸਮ ਦਾ ਏਸੀ ਮਿਲ ਜਾਏਗਾ, ਕੂਲਰ ਮਿਲ ਜਾਏਗਾ, ਫਰਿੱਜ ਮਿਲ ਜਾਏਗਾ, ਹਰ ਪ੍ਰਕਾਰ ਦੀ LCD ਮਿਲ ਜਾਏਗੀ ਔਰ ਕੁਆਂਟੀਟੀ ਜਿੰਨੀ ਮਰਜ਼ੀ। ਇੱਕ ਵਾਰ ਤਸਵੀਰ ਦੇਖ ਸਕਦੇ ਹੋ ਕਿ ਢੀਂਗਰਾ ਇਲੈਕਟ੍ਰੋਨਿਕਸ ਤੇ ਤੁਹਾਨੂੰ ਵੱਡੇ ਜਿਹੜੇ ਵੇਅਰ ਹਾਊਸ ਦੇ ਵਿੱਚ ਵੀ ਸਮਾਨ ਮਿਲ ਜਾਏਗਾ। ਔਰ ਜੇ ਵਾਸ਼ਿੰਗ ਮਸ਼ੀਨਾਂ ਦੀ ਗੱਲ ਕਰੀਏ ਤਾਂ ਛੋਟੀ ਤੋਂ ਲੈ ਕੇ ਵੱਡੀ ਤੱਕ ਮਸ਼ੀਨ, ਆਟੋਮੈਟਿਕ ਤੋਂ ਲੈ ਕੇ ਸੈਮੀ ਆਟੋਮੈਟਿਕ, ਔਰ ਬਾਜ਼ਾਰ ਦੇ ਵਿੱਚ ਰੇਟ ਪਤਾ ਕਰਕੇ ਆਓ, ਰੇਟ ਜਿਹੜੇ ਨੇ ਤੁਹਾਨੂੰ ਇੰਨੇ ਜ਼ਿਆਦਾ ਘੱਟ ਰਹਿਣ ਵਾਲੇ ਨੇ ਕਿ ਹੈਰਾਨ ਹੋ ਜਾਓਗੇ। ਹਾਂਜੀ ਜਨਾਬ, ਕੀ ਹਾਲ ਹੈ ਜੀ?
ਬਹੁਤ ਵਧੀਆ ਸੁੱਖਾ ਭਾਜੀ, ਤੁਸੀਂ ਸੁਣਾਓ? ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਸਾਡੇ ਸ਼ੋਰੂਮ 'ਚ।
ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਇਹ ਦੱਸੋ ਕਿ ਜੋ ਮੈਂ ਸੁਣਿਆ ਵਾਕਈ ਕਿ ਪਹਿਲੀ ਡੀਲ ਨਾਲੋਂ ਵੱਡੀ ਡੀਲ ਹੋਣ ਵਾਲੀ ਇਸ ਵਾਰ ਦੀ?
ਇਸ ਵਾਰ ਅਸੀਂ ਪਿਛਲੇ ਨਾਲੋਂ ਧਮਾਕਾ ਹੋਰ ਵੱਡਾ ਲਗਾਉਣ ਜਾ ਰਹੇ ਹਾਂ ਭਾਜੀ।
ਕਲੀਅਰ ਆ?
ਬਿਲਕੁਲ ਜੀ, ਬਿਲਕੁਲ।
ਚਲੋ ਫਿਰ ਦੱਸੋ, ਧਮਾਕਾ ਦੱਸੋ ਤੁਸੀਂ।
ਆਓ ਤੁਹਾਨੂੰ ਦਿਖਾਈਏ।
ਆਓ ਜੀ, ਅੱਗੇ ਆਓ, ਆਓ।
ਭਾਜੀ, ਆਪਣੇ ਕੋਲੇ ਸਭ ਤੋਂ ਪਹਿਲਾਂ ਆਪਾਂ ਆ ਜਾਈਏ LED TV ਤੇ। ਆਪਣੇ ਕੋਲੇ ਸਾਰੇ ਬ੍ਰਾਂਡ ਦੇ, Samsung, LG, OnePlus, Haier, ਕਰੀਬਨ ਸਾਰੇ ਬ੍ਰਾਂਡ ਤੁਹਾਨੂੰ ਇਸ ਸਟੋਰ ਤੇ ਮਿਲ ਜਾਣਗੇ, ਸਾਰੇ ਸਾਈਜ਼ ਦੇ ਵਿੱਚ ਸਾਰੀ ਵੈਰਾਈਟੀ ਮਿਲ ਜਾਏਗੀ।
ਚਲੋ ਇੱਥੇ ਜੀ। ਜੀ, ਠੀਕ ਹੈ।
ਇੱਕ ਹੋਰ ਖਾਸ, ਸਾਰੇ ਓਰੀਜਨਲ ਪ੍ਰੋਡਕਟ। ਇਹ ਨਹੀਂ ਹੈਗਾ ਵੀ ਚਾਈਨੀਜ਼ ਪ੍ਰੋਡਕਟ ਤੁਹਾਨੂੰ ਦਵਾਂਗੇ ਜੀ, ਡਿਸਕਾਊਂਟ ਦੇਤਾ ਤਾਂ ਮਤਲਬ ਨਕਲੀ ਪ੍ਰੋਡਕਟ ਦਵਾਂਗੇ, ਨਹੀਂ, ਓਰੀਜਨਲ ਪ੍ਰੋਡਕਟ ਦਵਾਂਗੇ। ਜਿਵੇਂ ਆਹ ਦੇਖ ਲਓ ਸਰ, ਬਿੱਲ ਤੇ ਲਿਖ ਕੇ ਦਵਾਂਗੇ
ਗਰੰਟੀ ਆ? ਨਹੀਂ, ਉਹ ਤਾਂ ਨਹੀਂ ਅਸੈਂਬਲ ਜਿਹਨੂੰ ਕਹਿੰਦੇ ਨੇ।
ਸਰ, ਅਸੈਂਬਲ ਵਾਲਾ ਰੇਟ, ਚੀਜ਼ ਓਰੀਜਨਲ, ਬਿੱਲ ਤੇ ਲਿਖ ਕੇ ਦਵਾਂਗੇ
ਹਾਂ, ਮਤਲਬ ਅੱਛਾ, ਰੇਟ ਉਹੀ ਜਿਹੜਾ ਤੁਸੀਂ ਕਹਿੰਦੇ ਅਸੈਂਬਲ ਵਾਲਾ, ਜਿਹੜਾ ਨਕਲੀ ਹੁੰਦਾ, ਪਰ ਚੀਜ਼ ਅਸਲੀ।
ਬਿਲਕੁਲ ਬਿਲਕੁਲ ਜੀ, ਚੀਜ਼ ਅਸਲੀ ਦਵਾਂਗੇ ਜੀ, ਬਿੱਲ ਤੇ ਲਿਖ ਕੇ ਦਵਾਂਗੇ, ਚੈੱਕ ਕਰਾਓ ਤੁਸੀਂ ਬ੍ਰਾਂਡ ਦਾ, ਕੋਈ ਇਹੋ ਜਿਹੀ ਗੱਲ ਨਹੀਂ।
ਚਲੋ ਫਿਰ ਔਰ ਅੱਛਾ, ਪਰ ਇਹਦੀ ਗਰੰਟੀ ਨਹੀਂ ਮਿਲਦੀ ਹੈ ਨਾ ਕੰਪਨੀ ਵੱਲੋਂ?
ਨਾ ਨਾ ਨਾ, ਬ੍ਰਾਂਡ ਵਾਰੰਟੀ ਜੀ, ਕੰਪਨੀ ਵੱਲੋਂ ਫੁੱਲ ਵਾਰੰਟੀ ਸਰ।
ਕੰਪਨੀ ਦੀ ਗਰੰਟੀ। ਕਮਾਲ ਦੀ ਗੱਲ ਹੈ ਭਾਜੀ।
ਜਿਵੇਂ ਆਪਣੇ ਕੋਲ ਲੱਗਿਆ ਹੋਇਆ Samsung, LG, ਫਿਰ ਆ ਗਿਆ Samsung 43 inch.
ਹਾਂ ਹਾਂ ਜੀ,
ਲੋ ਤੁਹਾਡੇ ਵਾਸਤੇ Samsung 43 inch ਦੇ ਆਫਰ ਲਗਾਉਣ ਜਾ ਰਹੇ ਹਾਂ ਅਸੀਂ।
ਦੱਸੋ।
Samsung 43 inch 4K ultra HD।
ਸਾਰੀ ਜਗ੍ਹਾ ਪੁੱਛ ਕੇ ਆਇਓ, ਸਾਰੀ ਜਗ੍ਹਾ ਪੁੱਛ ਕੇ ਆਇਓ, ਕਿਉਂਕਿ ਜੇ ਰੇਟ ਵੱਧ ਲੱਗੇ ਤਾਂ ਰੇਟ ਪੁੱਛ ਕੇ ਆਉਂਗਾ, ਰੇਟ ਉਹੀ ਲਾਊਗਾ। ਠੀਕ ਹੈ ਭਰਾ?
ਰੇਟ ਜੇ ਸਾਡਾ ਵੱਧ ਲੱਗਿਆ ਸਰ, ਚੀਜ਼ ਵਾਪਸ ਦੇ ਜਿਓ, ਪੈਸੇ ਅਸੀਂ ਵਾਪਸ ਮੋੜ ਦਾਂਗੇ ਕਸਟਮਰ ਨੂੰ।
ਜੇ ਅਗਲਾ ਕਹੇ ਵੀ ਇੰਨੇ ਦਾ ਬਾਜ਼ਾਰ ਚੋਂ ਮਿਲ ਰਿਹਾ,
ਯੂਜ਼ ਕੀਤਾ ਅਸੀਂ, ਯੂਜ਼ ਕੀਤਾ ਪ੍ਰੋਡਕਟ ਅਸੀਂ ਵਾਪਸ ਚੱਕ ਲਾਂਗੇ ਆਪਣਾ, ਸ਼ੋਰ, ਬਿੱਲ ਤੇ ਲਿਖਾ ਕੇ ਜੀ।
ਗਰੰਟੀ ਆ? ਦੱਸੋ ਫਿਰ ਰੇਟ ਦੱਸੋ।
Samsung 43 inch 4K ਮੇਰੇ ਤੋਂ ਲੈ ਲਓ ਸਰ 25,000 ਰੁਪਏ ਦਾ ਸਿਰਫ। 4K full HD ਨਹੀਂ, ਅਲਟਰਾ HD 4K।
ਅੱਛਾ, ਪਹਿਲਾਂ ਤਾਂ ਇਹ ਦੱਸ ਦਈਏ ਕਿ ਜਿਹੜੇ ਦੋਸਤ ਦੇਖ ਰਹੇ ਨੇ ਉਹਨਾਂ ਨੂੰ ਸਿਰਫ ਇੰਨਾ ਹੁੰਦਾ ਵੀ 43 ਇੰਚ LCD ਆ, ਉਹਨਾਂ ਨਾ ਇਹ ਪਤਾ ਹੁੰਦਾ HD ਹੁੰਦੀ ਆ, ਨਾ ਪਤਾ 4K ਹੁੰਦੀ ਆ, ਨਾ ਪਤਾ ਕਿ ਰੈਡੀ 4K ਹੁੰਦੀ ਆ। ਓਰੀਜਨਲ 4K ਆ,
ਐਗਜ਼ੈਕਟ ਸਰ, ਇਹ 4K ਹੈ, ਅਸਲੀ 4K। ਇਹ ਸਿਰਫ ਕਹਿਣ ਨਾਲ 4K ਨਹੀਂ, 4K picture ਚੱਲੂਗੀ ਇਹਦੇ ਵਿੱਚ, ਰੈਜ਼ੋਲੂਸ਼ਨ ਬਿਲਕੁਲ ਸਰ।
ਮਤਲਬ ਕਿ clarity, picture ਕਲੀਅਰਿਟੀ, ਕੀ ਬਾਤ ਹੈ, ਦਿਖ ਵੀ ਰਹੀ ਹੈ, ਦਿਖ ਵੀ ਰਹੀ ਆ।
ਆ ਜਾਓ ਸਰ, Realme ਮਿਲ ਗਈ ਤੁਹਾਨੂੰ, LG, Samsung, ਆ ਲਓ ਹਾਇਰ ਸਰ, ਇਹ ਹਾਇਰ ਹੈਗੀ 43 ਇੰਚ QLED, QLED sir 43 ਇੰਚੀ।
ਹਾਇਰ ਹਾਇਰ ਜੀ। ਅੱਛਾ, ਕਿਉਂ
ਮਾਰਕੀਟ 'ਚ ਇਹਦਾ ਰੇਟ ਹੈਗਾ ਸਰ 38,000।
ਡੋਲਬੀ ਮਿਊਜ਼ਿਕ
ਐਗਜ਼ੈਕਟਲੀ, ਬਿਲਕੁਲ ਸਰ, ਡੋਲਬੀ ਔਰ ਐਟਮੋਸ ਹੈ। ਮਾਰਕੀਟ ਦੇ ਵਿੱਚ ਇਹਦਾ ਰੇਟ ਹੈਗਾ 38 ਤੋਂ 40,000, ਅਸੀਂ ਦਿੱਤਾ ਸਿਰਫ 28,000 ਰੁਪਏ, ਸਿਰਫ 28,000 ਰੁਪਏ।
ਜੀ 28?
ਦੁਬਾਰਾ ਕਹਿ ਰਹੇ ਹਾਂ ਸਰ, ਜੇ ਨਕਲੀ ਹੋਈ ਨਾ ਡਬਲ ਪੈਸੇ ਦੇਵਾਂਗੇ, ਚੀਜ਼ ਵੀ ਆਪਣੇ ਕੋਲ ਰੱਖੋ।
ਹਾਂ, ਔਰ ਗਰੰਟੀ ਕੰਪਨੀ ਦੀ
ਗਾਰੰਟੀ ਕੰਪਨੀ ਦੀ, ਜੋ ਕੰਪਨੀ ਤੋਂ ਬ੍ਰਾਂਡ ਵਾਰੰਟੀ ਮਿਲ ਰਹੀ ਉਹੀ ਮਿਲੇਗੀ।
ਕਲੀਅਰ ਆ?
ਦੁਬਾਰਾ ਹਾਂ, ਕੋਈ ਨਕਲੀ ਪ੍ਰੋਡਕਟ ਨਹੀਂ ਸਰ ਇਹਦੇ ਵਿੱਚ।
ਕੀ ਬਾਤ ਹੈ, ਕੀ ਬਾਤ ਹੈ।
ਸਰ Realme ਹੋ ਗਿਆ ਤੁਹਾਡਾ, Samsung QLED, ਮਤਲਬ LED, QLED, 4K, Full HD, ਸਾਰੀ ਵੈਰਾਈਟੀ ਅਵੇਲੇਬਲ ਮਿਲੇ।
ਹੂੰ ਹੂੰ ਅੱਛਾ ਭਾਜੀ, ਇਹ ਟਾਵਰ, ਮਿਊਜ਼ਿਕ ਸਿਸਟਮ ਵੀ ਸਭ ਮਿਲ ਜਾਣਗੇ?
ਮਿਊਜ਼ਿਕ ਸਿਸਟਮ ਵੀ ਸਾਰਾ ਤੁਹਾਨੂੰ ਡਿਸਕਾਊਂਟ ਤੇ ਮਿਲੂਗਾ ਸਰ।
ਜੇ ਸੈੱਟ ਲੈਣਾ ਹੋਵੇ ਕਿਸੇ ਨੇ
ਬਿਲਕੁਲ ਮਿਲੇਗਾ ਸਰ, ਸੈੱਟ ਦਾ ਸੈੱਟ ਹੀ ਮਿਲੇਗਾ ਡਿਸਕਾਊਂਟ ਤੇ।
ਔਰ ਡਿਸਕਾਊਂਟ ਵੀ ਮਿਲ ਜਾਏਗਾ?
ਡਿਸਕਾਊਂਟ ਵੀ ਤੁਹਾਨੂੰ ਘੱਟੋ ਘੱਟ ਨਾ ਨਾ ਕਰਦੇ ਜੇ ਮਾਰਕੀਟ 10,000 ਦੀ ਹੈ, ਤੁਸੀਂ ਸਾਡੇ ਤੋਂ ਲੈ ਕੇ ਜਾਓ 5,000 6,000 ਦੇ ਵਿੱਚ ਵਿੱਚ।
ਫਾਇਦਾ ਰਹਿਣ ਵਾਲਾ ਜੇਕਰ ਤੁਸੀਂ ਸਾਊਂਡ ਬਾਰ ਵੀ ਵਿੱਚ ਲੈਂਦੇ ਹੋ ਤਾਂ। ਕੀ ਬਾਤ ਹੈ ਭਰਾ ਜੀ।
ਆ Samsung sir ਲੈ ਲਓ, Samsung 55 inch ਤੁਹਾਨੂੰ ਦੇ ਦਾਂਗੇ ਸਰ 42,000 ਰੁਪਏ ਦੀ ਸਿਰਫ।
42 original Samsung 4K।
42 original Samsung ਨਾਲ ਸਰ, ਇਹਦੇ ਨਾਲ 10,000 ਰੁਪਏ MRP ਦਾ ਪ੍ਰੋਡਕਟ ਫ੍ਰੀ ਦਵਾਂਗੇ ਅਸੀਂ।
ਹਾਂ, 32,000 ਦੀ ਹੈਗੀ ਭਰਾ।
32,000 ਦੀ ਰਹਿ ਗਈ 55 ਇੰਚ ਸੈਮਸੰਗ ਦੀ।
55 ਇੰਚ ਔਰ ਓਰੀਜਨਲ ਆ?
ਸਰ, ਦੁਬਾਰਾ ਕਹਿ ਰਹੇ, ਓਰੀਜਨਲ ਬਿੱਲ ਤੇ ਲਿਖਾ ਕੇ ਲੈ ਕੇ ਜਾਓ।
ਵਿਦ ਗਾਰੰਟੀ।
ਤੁਸੀਂ ਸਾਡੀ ਗੱਲ ਤੇ ਯਕੀਨ ਨਹੀਂ ਕਰਨਾ, ਸਾਡੇ ਤੋਂ ਬਿੱਲ ਤੇ ਲਿਖਾ ਕੇ ਲੈ ਕੇ ਜਾਓ।
ਇਹ ਨੋਟ ਕਰਨਾ ਸਾਰਿਆਂ ਨੇ।
ਬਿਲਕੁਲ ਜੀ, ਬਿਲਕੁਲ।
ਸਾਊਂਡ ਬਾਰ ਲਓਗੇ ਤਾਂ ਆਫਰ ਤੁਹਾਨੂੰ ਵੱਡੀ ਰਹਿਣ ਵਾਲੀ ਹੈ ਭਾਜੀ। ਅੱਛਾ, ਅੱਗੇ ਦੱਸੋ ਜੀ।
ਇਹ ਸਰ ਆਪਣੇ ਕੋਲ ਜਿਵੇਂ 55 ਇੰਚ ਦੇ ਵਿੱਚ ਸੈਂਸੂਈ, ਮੋਟੋਰੋਲਾ ਆਪਣਾ, ਕੋਡੈਕ, ਸਾਰੇ ਹੀ ਕਰੀਬਨ ਸਰ ਆਪਣਾ, ਠੀਕ ਹੈ ਨਾ?
ਅੱਛਾ, ਬ੍ਰਾਂਡ ਸਾਰੀ ਆ।
ਇੱਧਰ ਆ ਜਾਓ, LG 65 ਆ ਗਿਆ, ਬਲੋ ਪੰਕ 65 ਇੰਚ QLED, LG 75 inch ਹੈ ਸਰ ਇਹ ਤਾਂ।
LG ਚ 75 ਇੰਚੀ, ਕੀ ਬਾਤ ਹੈ।
LG 75 ਇੰਚੀ ਤੁਹਾਨੂੰ ਦਿੱਤਾ ਸਰ 95,000 ਰੁਪਏ ਦਾ, ਨਾਲ ਤੁਹਾਨੂੰ ਬ੍ਰਾਂਡ ਦਾ ਸਰ, ਜਿਹਦੀ MRP ਮੇਰੇ ਖਿਆਲ ਨਾਲ ਕਰੀਬਨ ਕਰੀਬਨ ਹੋਣ ਵਾਲੀ ਹੈ ਜੀ ਇਹ 10 ਤੋਂ 12,000 ਰੁਪਇਆ।
ਕੀ ਬਾਤ ਹੈ।
ਸਰ, ਫ੍ਰੀ ਆਫ ਕੋਸਟ ਦਵਾਂਗੇ ਇਸ LED ਨਾਲ।
ਕੀ ਬਾਤ ਹੈ। ਇਹਦਾ 10,000 ਸਿੱਧਾ ਹੀ ਫਿਰ ਲੈਸ ਕਰ ਦਿਓ।
ਛੱਡੋ ਜੀ, 75 ਇੰਚ ਦੇ ਨਾਲ ਕੋਈ ਵੀ LED ਲੈ ਲਓ 75 ਇੰਚ ਦੀ, ਤੁਹਾਨੂੰ ਆਹ ਪ੍ਰੋਡਕਟ ਫ੍ਰੀ ਦਿੱਤਾ ਸੀ, ਟੱਚੀ ਬ੍ਰਾਂਡ ਦੀ ਦਵਾਂਗੇ ਸਰ।
10,000 ਰੁਪਏ ਦਾ, 10,000 ਰੁਪਏ ਦਾ ਭਾਜੀ।
ਗਿਫਟ ਬਿਲਕੁਲ ਫ੍ਰੀ।
ਕੀ ਬਾਤ ਹੈ, ਕੀ ਬਾਤ ਹੈ। ਹੋਰ ਫਿਰ ਅੱਗੇ ਕੀ ਦਿਖਾਉਣ ਜਾ ਰਹੇ ਹੋ?
ਸਰ, ਇਧਰ ਆਪਣੇ ਕੋਲ ਇਹ QLED ਲੱਗੀ ਹੋਈ ਹੈ ਸਰ ਸੈਮਸੰਗ ਦੀ, LG ਦੀ QNED ਲੱਗੀ ਹੋਈ ਹੈ, ਕਰੀਬਨ ਕਰੀਬਨ ਤੁਹਾਨੂੰ ਬਿਲਕੁਲ QNED sir, LG ਦਾ ਓਰੀਜਨਲ ਪ੍ਰੋਡਕਟ।
QLED।
ਇਹ ਤੁਹਾਨੂੰ ਸਰ 55 ਇੰਚ ਦੇ ਦਾਂਗੇ ਸਿਰਫ ਸਿਰਫ 55,000 ਰੁਪਏ ਦਾ। ਮਾਰਕੀਟ ਕੋਸਟ ਸਰ ਇਹਦੀ 75,000 ਰੁਪਏ ਦੀ ਹੋਊਗੀ, ਧਿਆਨ ਰੱਖਿਓ।
ਇਹ ਕਲੀਅਰ ਆ?
ਬਿਲਕੁਲ ਸਰ, ਸ਼ੋਰ ਹੈ, ਨੈਟ ਤੇ ਚੈੱਕ ਕਰਾ ਕੇ ਦਵਾਂਗੇ।
ਲਓ ਵੀ, ਪਤਾ ਕਰਕੇ ਆਇਓ, QLED LED ਜਿਹੜੀ ਹੈਗੀ ਆ, ਉਹ ਤੁਹਾਨੂੰ 55,000 ਦੀ 55 ਇੰਚ ਮਿਲਣ ਵਾਲੀ ਹੈ Samsung and LG
LG, ਜਿਹੜੀ ਆਨਲਾਈਨ ਜਾਂ ਮਾਰਕੀਟ ਦੇ ਵਿੱਚ ਘੱਟੋ ਘੱਟ 75 ਤੋਂ 80 ਦੀ ਹੋਏਗੀ With brand warranty.
with guarantee. ਨਹੀਂ, ਤੁਹਾਡੇ ਸਾਹਮਣੇ ਜੇ ਕਿਸੇ ਨੇ ਆਨਲਾਈਨ ਕੱਢਤੀ ਵੀ ਆ, ਲਓ ਜੀ ਇੰਨੇ ਦੀ ਮਿਲਦੀ ਆ ਸਾਨੂੰ।
ਸਰ, ਉਹ ਤੋਂ ਐ ਸਮਝ ਲਓ ਜੇ ਉਹਨੇ ਕੱਢਤੀ ਨਾ ਵੀ 60,000 ਦੀ ਹੈ, ਚੱਕੋ LED ਤੁਹਾਨੂੰ 45,000 ਰੁਪਏ ਦੀ ਦਿੱਤੀ।
ਨੋਟ ਕਰ ਲਓ ਜੀ। ਚਲੋ ਜੀ ਅੱਗੇ ਜਲਦੀ ਜਲਦੀ ਆਓ ਜੀ, ਪਿੱਛੇ ਜੋ ਦੇਖਦੇ ਹਾਂ ਆਫਰ ਫਿਰ ਕਿਹੜੀ ਕਿਹੜੀ ਦੇ ਰਿਹਾ ਭਰਾ। ਭਰਾ ਆਹ ਯਾਰ ਮੈਨੂੰ ਲੱਗ ਰਿਹਾ ਥੋੜੇ ਥੋੜੇ ਯਾਰ ਟੱਕ ਹੀ ਨਹੀਂ ਲੱਗ ਰਿਹਾ ਥੋੜੇ ਥੋੜੇ ਯਾਰ, ਪੁਰਾਣਾ ਮਾਲ ਤਾਂ ਨਹੀਂ ਹੈਗਾ ਇਹ ਯਾਰ?
ਭਾਜੀ, ਪੁਰਾਣਾ ਮਾਲ ਨਹੀਂ ਆਪਣੇ ਕੋਲ ਨਾ ਕੀ ਨੇ, ਹੁਣ ਜਿਵੇਂ ਫ੍ਰਿਜ ਨੇ, LED ਦੇ ਵਿੱਚ ਆਪਣੇ ਕੋਲ ਕੁਝ ਨਹੀਂ ਹੁੰਦਾ, ਮਤਲਬ ਇਹੋ ਜਿਹਾ ਸਕ੍ਰੈਚ ਡੈਂਟ ਨਹੀਂ ਹੁੰਦਾ, LED ਬਿਲਕੁਲ ਸਾਫ਼ ਹੋਣਗੀਆਂ, ਬਿਲਕੁਲ ਸਾਫ਼ ਹੋਣਗੀਆਂ।
ਮਤਲਬ LCD ਸਾਰੀਆਂ ਠੀਕ ਨੇ?
ਹੁਣ ਜਿਵੇਂ ਇਹ ਨੇ ਫ੍ਰਿਜ ਹੋ ਗਏ ਜਾਂ ਵਾਸ਼ਿੰਗ ਮਸ਼ੀਨਾਂ ਹੋ ਗਈਆਂ, ਕੀ ਹੁੰਦਾ ਹੈ, ਲੋਡਿੰਗ ਤੇ ਅਨਲੋਡਿੰਗ ਦੇ ਦੌਰਾਨ ਨਾ ਕਈ ਵਾਰ ਟੱਕ ਪੈ ਜਾਂਦਾ ਹੈ, ਸਕ੍ਰੈਚ ਜਾਂ ਡੈਂਟ ਕਹਿ ਲੈਂਦੇ ਜਿਹਨੂੰ ਆਪਾਂ, ਜਿਵੇਂ ਹਲਕਾ ਜਿਹਾ ਪਿਆ ਹੋਇਆ।
ਹਾਂ, ਸਕ੍ਰੈਚ।
ਸਰ, ਇਹਦੀ ਮਾਰਕੀਟ ਕੋਸਟ ਜਿਵੇਂ LG ਦਾ 340 ਲੀਟਰ ਹੈ, ਇਹਦੀ ਮਾਰਕੀਟ ਕੋਸਟ ਕਰੀਬਨ ਹੈਗੀ ਹੈ 42,000 ਜੀ।
ਜੀ।
ਅਸੀਂ ਤੁਹਾਨੂੰ ਦਿੱਤਾ 30,000 ਰੁਪਏ ਦਾ।
12,000 ਘੱਟ ਇੰਨੇ ਕੁ ਦਾਗ, ਇੰਨੇ ਕੁ ਦਾਗ ਕਾਰਨ।
ਬਿਲਕੁਲ, ਇੰਨੇ ਜਿਹੇ ਟੱਕ ਨਾਲ। ਸਰ, ਕੰਡੀਸ਼ਨ ਤੁਹਾਨੂੰ ਮੈਂ ਅੱਗੇ ਵੀ ਦਿਖਾ ਦਿੰਦਾ, ਇਹ LG ਦਾ ਬਿਲਕੁਲ ਸਰ ਬ੍ਰਾਂਡ ਨਿਊ।
ਨਹੀਂ ਅੰਦਰੋਂ ਨਹੀਂ, ਅੰਦਰੋਂ ਤਾਂ ਨਹੀਂ ਕੋਈ ਟੱਕ ਕਿਤੇ ਕਹੋ ਇੰਨਾ ਕੁ ਟੱਕ ਆ।
ਆਹ ਦੇਖੋ ਸਰ, ਇੱਕ ਮਿੰਟ
ਦੇਖ ਲਿਆ, ਦੇਖ ਲਿਆ ਭਰਾ,
ਸਰ, ਇੱਕ ਤਾਂ ਕਨਵਰਟੀਬਲ ਮਾਡਲ ਹੈ, 1 ਸਾਲ ਦੀ ਤਾਂ ਫਰਿੱਜ ਦੀ ਫੁੱਲ ਵਾਰੰਟੀ ਆ, 10 ਸਾਲ ਦੀ ਕੰਪਰੈਸਰ ਦੀ ਵਾਰੰਟੀ
ਸਭ ਵਰਕ ਕਰਦਾ ਕੰਪਨੀ ਦੀ। ਕੀ ਬਾਤ ਹੈ ਭਰਾ।
ਆ, 10 ਸਾਲ ਦੀ ਸਰ ਕੰਪਰੈਸਰ ਦੀ ਵਾਰੰਟੀ ਹੈ, Latest sir, ਬਿਲਕੁਲ ਸਰ, ਬਿਲਕੁਲ।
ਲੇਟੈਸਟ ਵਰਜਨ ਆ ਨਾ? LG auto smart connect ਦੇਖ ਲਓ, ਤੁਸੀਂ ਫੋਨ ਨਾਲ ਵੀ ਜੋੜ ਕੇ ਚਲਾ ਸਕਦੇ ਇਸ ਨੂੰ।
ਤੇ ਆਹ ਦੇਖ ਲਓ, ਸਾਰੀ ਵਰਕਿੰਗ ਦੇ ਵਿੱਚ ਇਹ ਸਾਰੇ ਬਟਨ ਪੁਸ਼ ਅਪ ਸਾਰੇ 2 ਸਟਾਰ, 3 ਸਟਾਰ।
ਸਾਰੇ ਬ੍ਰਾਂਡ। ਹੁਣ ਜਿਵੇਂ ਸੈਮਸੰਗ ਦਾ ਪ੍ਰੋਡਕਟ ਹੈ ਸਰ, ਸੈਮਸੰਗ ਦੇ 20 ਸਾਲ ਦੀ ਵਾਰੰਟੀ ਆਉਂਦੀ ਹੈ ਕੰਪਰੈਸਰ ਤੇ, ਤਾਂ ਤੁਹਾਨੂੰ 20 ਦੀ ਮਿਲੂਗੀ।
ਅੱਛਾ, ਮਿਲੇਗੀ।
ਮਾਰਕੀਟ 'ਚ ਤੁਹਾਨੂੰ ਕਹਿਣਗੇ ਵਾਰੰਟੀ ਨਹੀਂ ਮਿਲਦੀ ਜੀ, ਰਿਪੇਅਰ ਹੈ ਨਾ, ਸਭ ਕੁਝ ਮਿਲੇਗਾ ਤੁਹਾਨੂੰ।
ਪਰ ਕਾਕਾ ਜੀ, ਉੱਪਰ ਵੀ ਦਿਖਾਓ, ਕੱਲਾ ਫ੍ਰਿਜ ਹੀ ਨਹੀਂ ਮਿਲਣ ਵਾਲਾ ਤੁਹਾਨੂੰ, ਫ੍ਰਿਜ ਦੇ ਉੱਪਰ ਰੱਖਣ ਵਾਲੇ ਗਿਫਟ ਵੀ ਮਿਲਣ ਵਾਲੇ ਨੇ। ਕਲੀਅਰ ਹੈ ਜੀ?
ਬਿਲਕੁਲ ਬਿਲਕੁਲ, ਨਾਲ ਗਿਫਟ ਵੀ ਤੁਹਾਨੂੰ ਦਵਾਂਗੇ।
ਇਹ ਗਿਫਟ ਵੀ ਨੇ, ਚਾਹੇ ਉਹ ਅਟੈਚੀ ਹੋਵੇ, ਚਾਹੇ ਉਹ ਹੀਟਰ ਹੋਵੇ ਜਾਂ ਕੋਈ ਵੀ ਚੀਜ਼ ਹੋਵੇ। ਚਾਹੇ ਇਹ ਦੇਖ ਲਓ, ਵਰਲਪੂਲ ਦਾ ਹੋ ਗਿਆ। ਇਹ ਵੀ ਭਾਜੀ ਅੰਦਰੋਂ ਪੂਰਾ ਪੂਰਾ।
ਬਿਲਕੁਲ ਸਰ, ਖੋਲੋ ਤੁਸੀਂ, ਖੋਲ ਕੇ ਇੱਕ ਵਾਰ ਨਜ਼ਰ ਮਾਰੋ।
ਕਿਆ ਬਾਤ ਹੈ ਯਾਰ, ਅੰਦਰ ਸਕ੍ਰੈਚ ਨਹੀਂ ਹੈਗੇ, ਇਹ ਵੱਡੀ ਗੱਲ ਆ। ਅੰਦਰ ਤਾਂ ਨਵੀਂ, ਵੈਸੇ ਬਾਹਰ ਵੀ ਯਾਰ ਕੌਣ ਦੇਖਦਾ, ਜੇ ਇੰਨਾ ਕੁ ਸਟਿੱਕਰ ਲਗਾ ਦੋ ਆਪਾਂ, ਇਹ ਸਟਿੱਕਰ ਵੀ ਨਾਲ ਕੋਈ ਨਹੀਂ ਦੇਖਦਾ।
ਅੰਦਰ ਦਾ ਬ੍ਰਾਂਡ ਨਿਊ ਕੰਡੀਸ਼ਨ ਹੈ ਸਰ। ਭਾਜੀ, ਪਤਾ ਕੀ ਚੱਕਰ ਹੈ, ਇਹ ਤਾਂ ਨਾ ਆਪਣੇ ਘਰ ਬੱਚੇ ਇੱਕ ਦੋ ਦਿਨ ਦੇ ਵਿੱਚ ਬੱਚੇ ਇਹੋ ਜਿਹਾ ਕੁਝ ਸਕ੍ਰੈਚ ਡੈਂਟ ਪਾ ਦਿੰਦੇ ਨੇ, ਉਹੋ ਜਿਹਾ ਰੇਟ ਘਟ ਜਾਂਦਾ ਜੀ।
ਲੈ ਸਾਹਮਣੇ ਦਾ ਫਰੰਟ ਤਾਂ ਕੋਈ ਹੈ ਹੀ ਨਹੀਂ, ਬੈਕ ਤੇ ਹੋ ਸਕਦਾ। ਚੱਕ ਕੇ ਚਾਬੀ ਮਾਰਨੇ। ਆਹ ਦੇਖੋ, ਹੁਣ ਆਹ ਦਿਖਾਉਣਾ ਮੈਂ ਇੱਥੇ, ਦੇਖਿਓ, ਬਾਹਲਾ ਕਲੋਜ਼ ਨਾ ਕਰ। ਦੇਖੋ, ਕਿਸੇ ਨੂੰ ਦਿਖ ਰਿਹਾ? ਆਹ ਦਿਖ ਰਿਹਾ ਕਿਸੇ ਨੂੰ? ਨਹੀਂ ਦਿਖ ਰਿਹਾ। ਪਰ ਜ਼ਿਆਦਾ ਇਦਾਂ ਦੇਖਣ ਤੇ ਫੇਰ ਪਤਾ ਲੱਗਦਾ ਵੀ ਕੋਈ ਟੱਕਾ ਜਾਂ ਕੋਈ ਡੈਂਟ ਆ। ਇਹ ਚੀਜ਼ ਨਾਲ ਤੁਹਾਨੂੰ 10-10 ਹਜ਼ਾਰ ਰੁਪਏ ਦਾ ਫਾਇਦਾ ਮਿਲਣ ਵਾਲਾ, ਸਿੱਧਾ 10-10।
Sir
Digital inverter brand.
Brand sir ਤੁਹਾਨੂੰ ਸਾਰੇ ਮਿਲ ਜਾਣਗੇ, ਅੱਛੇ ਅੱਛੇ ਬ੍ਰਾਂਡ। LG ਹੋ ਗਿਆ, ਵਰਲਪੂਲ ਹੋ ਗਿਆ, ਸੈਮਸੰਗ ਹੋ ਗਿਆ, ਜਾਂ ਮੰਨ ਲਓ ਗੋਦਰੇਜ ਹੋ ਗਿਆ, ਬਹੁਤ ਅੱਛੇ ਰੇਟ ਤੇ। ਅੱਛਾ, ਸਿਰਫ ਸਰ ਆਪਣੇ ਕੋਲੇ ਭਾਜੀ ਇੱਕ ਹੋਰ ਮੈਂ ਗੱਲ ਕਸਟਮਰ ਨੂੰ ਦੱਸਦਾ, ਕਈ ਵਾਰ ਹੁੰਦਾ ਹੈ ਦਾਜ ਦਾ ਸਮਾਨ ਲੈਣਾ ਹੁੰਦਾ ਕਿਸੇ ਨੇ ਕੁੜੀਆਂ ਵਾਸਤੇ, ਸਕ੍ਰੈਚ ਡੈਂਟ ਵਾਲਾ ਉਹਨਾਂ ਨੂੰ ਨਹੀਂ ਫੱਬਦਾ।
ਜੀ,
ਆਪਣੇ ਕੋਲੇ ਸਾਰੇ ਬਿਲਕੁਲ ਫਰੈਸ਼ ਵੀ ਪਏ ਨੇ, ਬਿਨਾਂ ਸਕ੍ਰੈਚ ਡੈਂਟ ਵਾਲੇ, ਬਿਲਕੁਲ ਪੇਟੀ ਪੈਕ ਮਾਲ।
ਫਰੈਸ਼ ਵੀ ਪਏ ਨੇ। ਆਹ ਲਓ ਜੀ ਆ, ਪਰ ਇਹਨਾਂ ਤੇ ਵੀ ਆਫਰ ਹੋਊਗੀ?
ਸਰ, ਇਹਨਾਂ ਤੇ ਵੀ ਆਫਰ ਦਊਂਗਾ। ਅੱਛਾ, ਇਹਨਾਂ ਤੇ ਵੀ ਅਸੀਂ ਇਹ ਕਵਾਂਗੇ ਕਸਟਮਰ ਨੂੰ, ਕੋਈ ਨਾ ਤੁਸੀਂ ਪ੍ਰੋਡਕਟ ਮਾਰਕੀਟ ਚੋਂ ਦੇਖ ਕੇ ਆਓ, ਰੇਟ ਮੇਰੇ ਕੋਲ ਲੈ ਕੇ ਆਓ। ਉਹਨਾਂ ਨੂੰ ਨਾ ਨਾ ਕਰਦੇ ਚਾਹੇ 2000, ਚਾਹੇ 3000, ਚਾਹੇ 1500, ਉਹਨਾਂ ਨੂੰ ਗੈਪ ਪਾ ਕੇ ਦਊਂਗਾ।
ਮਤਲਬ ਲੋਕਾਂ ਨਾਲੋਂ ਘੱਟ ਦੇਣਾ ਹੀ ਦੇਣਾ।
ਦੇਣਾ ਹੀ ਦੇਣਾ ਅਸੀਂ, ਵਾਅਦਾ ਹੈ ਸਾਡਾ।
ਇਹ ਢੀਂਗਰਾ ਇਲੈਕਟ੍ਰੋਨਿਕਸ ਦਾ ਵਾਅਦਾ ਕਿ ਲੋਕਾਂ ਨੂੰ ਰੇਟ ਜ਼ਿਆਦਾ ਘੱਟ ਦੇਣਾ।
ਬਿਲਕੁਲ ਜੀ ਬਿਲਕੁਲ। ਇਹ ਸਾਰੇ ਫਰੈਸ਼ ਪ੍ਰੋਡਕਟ ਵੀ ਤੁਹਾਨੂੰ ਮਿਲਣਗੇ ਬਿਲਕੁਲ।
ਸਾਰੇ ਫਰੈਸ਼, IFB ਤੋਂ ਲੈ ਕੇ, ਵਰਲਪੂਲ ਤੋਂ ਲੈ ਕੇ, ਮੈਂ ਕਹਿੰਦਾ hire ਹੋਇਆ ਸਭ ਕੁਝ ਪਿਆ ਭਾਜੀ।
IFB, Whirlpool, LG, Samsung, ਸਾਰੇ ਬ੍ਰਾਂਡ ਮਿਲਣਗੇ।
ਅੱਛਾ, ਗਰਮੀਆਂ ਬਹੁਤ ਨੇ ਭਾਜੀ,
ਹਾਂ ਬਿਲਕੁਲ, ਬਹੁਤ ਸਹੀ ਗੱਲ ਕਹੀ ਹੈ ਸਰ ਤੁਸੀਂ।
ਫਿਰ ਲੋਕਾਂ ਨੂੰ ਰਾਹਤ ਦੇ ਦਿਓ। ਅੱਛਾ, ਮੇਰੇ ਵਰਗੇ ਕੋਲ ਕੈਸ਼ ਨਹੀਂ ਹੁੰਦਾ, ਮੈਂ ਕਹਿੰਦਾ ਕੋਈ ਕਿਸ਼ਤ ਕਿੰਨੀ ਕੁ ਕਰ ਲਓਗੇ ਤੁਸੀਂ ਘੱਟੋ ਘੱਟ?
ਭਾਜੀ, ਆਪਣੇ ਕੋਲ ਨਾ ਬਜਾਜ ਫਾਈਨਾਂਸ ਵੀ ਉਪਲਬਧ ਹੈ, ਕ੍ਰੈਡਿਟ ਕਾਰਡ ਸੁਵਿਧਾ ਵੀ ਉਪਲਬਧ ਹੈ। ਬਜਾਜ ਫਾਈਨਾਂਸ ਤੁਸੀਂ ਜਿਵੇਂ ਸਮਝ ਲਓ ਸਾਡੇ ਕੋਲ ਨਾ ਜਿਵੇਂ ਏਸੀਜ਼ ਲੱਗੇ ਹੋਏ ਨੇ, ਉਹੀ ਦੁਬਾਰਾ ਗੱਲ, ਬਾਜ਼ਾਰ ਨਾਲੋਂ ਡਿਸਕਾਊਂਟ ਤੇ ਸਾਰੇ ਬ੍ਰਾਂਡ, ਅੱਛੇ ਅੱਛੇ ਬ੍ਰਾਂਡ, ਵਰਲਪੂਲ, LG।
ਕਿੰਨਾ ਲਓਗੇ?
ਇਹ ਤਿੰਨ ਨਹੀਂ ਨਹੀਂ ਨਹੀਂ, 3000 ਨਹੀਂ ਜੀ, ਅਸੀਂ ਕਸਟਮਰ ਤੋਂ ਸਿਰਫ ਲਵਾਂਗੇ 2000 ਰੁਪਇਆ ਇੱਕ ਮਹੀਨੇ ਦਾ, ਇੱਕ ਮਹੀਨੇ ਦਾ ਉਹਦੀ ਕਿਸ਼ਤ ਬਣ ਜਾਏਗੀ ਜੀ।
ਹਾਂ, ਸਿਰਫ 2000।
ਉਹਨੇ ਸਾਨੂੰ 1 ਰੁਪਿਆ ਵੀ ਨਹੀਂ ਦੇ ਕੇ ਜਾਣਾ।
ਓਕੇ। ਅੱਛਾ, ਲੈ ਕੇ ਫ੍ਰਿਜ ਅਸਰ ਏਸੀ ਚੱਕ ਕੇ ਲੈ ਜਾਣਾ।
ਜ਼ੀਰੋ ਡਾਊਨ ਪੇਮੈਂਟ, 2000 ਰੁਪਏ ਇੱਕ ਮਹੀਨੇ, ਉਹ ਵੀ ਮਤਲਬ ਮਹੀਨੇ ਹੋਣ ਤੋਂ ਬਾਅਦ ਦੇਣਾ ਤੁਸੀਂ,
ਓਕੇ, ਪਹਿਲਾਂ ਕੁਝ ਵੀ ਨਹੀਂ, ਜ਼ੀਰੋ।
ਪਹਿਲਾਂ ਕੁਝ ਨਹੀਂ ਦੇਣਾ ਸਰ।
ਲੈ ਜੀ, ਫ੍ਰੀ ਆਉਂਗੇ, ਫ੍ਰੀ ਏਸੀ ਲੈ ਕੇ ਜਾਓਗੇ ਆਪਣਾ ਜੋ।
ਹਾਂ, ਨਾਲੇ ਬਾਜ਼ਾਰ ਨਾਲੋਂ ਡਿਸਕਾਊਂਟ ਐ ਨਹੀਂ ਹੈਗਾ ਜੀ ਕਿਸ਼ਤਾਂ ਦੇ ਵਿੱਚ ਅਸੀਂ ਰੇਟ ਵਧਾ ਦਾਂਗੇ।
ਅੱਛਾ, ਇਹ ਤਾਂ ਨਹੀਂ।
ਸਾਰੇ ਲੋਕ ਕਰਦੇ ਨੇ, ਕਿਸ਼ਤਾਂ 'ਚ ਰੇਟ ਵਧਾ ਦਿੰਦੇ ਨੇ।
ਹਾਂ,
ਅਸੀਂ ਕਹਿੰਦੇ ਪਹਿਲਾਂ ਰੇਟ ਲਓ, ਸਮਝੋ ਉਹਨੂੰ ਕੀ ਰੇਟ ਪੈ ਰਿਹਾ, ਫਿਰ ਸਾਡੇ ਕੋਲ ਆਓ, ਫਿਰ ਦੱਸਾਂਗੇ ਅਸੀਂ ਵੀ ਤੁਹਾਨੂੰ ਕੀ ਫਾਇਦਾ ਹੋਇਆ ਢੀਂਗਰਾ ਇਲੈਕਟ੍ਰੋਨਿਕਸ ਤੇ ਆਏ ਦਾ।
ਫਿਰ ਕਿਸ਼ਤਾਂ ਬਣਵਾਓ। ਇਹ ਵੱਡੀ ਗੱਲ ਆ। ਨਹੀਂ ਅਗਲਾ ਕਹਿੰਦਾ ਕਿਸ਼ਤਾਂ ਬਣਾਉਣੀ, ਕੈਸ਼ ਲੈਣਾ। ਸਭ ਤੋਂ ਪਹਿਲਾਂ ਸਵਾਲ ਇਹੀ ਹੁੰਦਾ ਵੀ ਕੈਸ਼ ਲਓਗੇ ਜਾਂ ਕਿਸ਼ਤਾਂ ਤੇ।
ਹਾਂ ਬਿਲਕੁਲ ਜੀ,
ਪਰ ਤੁਸੀਂ ਇੱਥੇ ਆ ਕੇ ਪਹਿਲਾਂ ਰੇਟ ਪਤਾ ਕਰੋ, ਵਾਜਿਬ ਰੇਟ ਲੱਗੂਗਾ, ਘਟਾ ਕੇ ਰੇਟ ਲੱਗੂ, ਉਸ ਤੋਂ ਬਾਅਦ ਕਿਸ਼ਤਾਂ ਬਣਵਾਓ, ਫਿਰ ਜ਼ੀਰੋ ਪੇਮੈਂਟ ਤੇ ਲੈ ਕੇ ਜਾਓ। ਕਿਆ ਬਾਤ ਹੈ। ਔਰ ਕੰਪਨੀ ਸਾਰੀ ਮਿਲ ਜਾਣਗੀਆਂ।
ਸਾਰੀਆਂ ਸਰ। ਆ ਦੇਖੋ ਨਾ, Whirlpool, IFB, Lloyd, Kelvinator, Hitachi, Blue Star, LG, Onida, ਗੋਦਰੇਜ ਆਲਮੋਸਟ ਇੱਧਰ ਉੱਧਰ ਵੀ ਰੱਖੇ ਹੋਏ ਨੇ ਆਪਣੇ ਕੋਲ।
ਇਹ ਫਰੈਸ਼ ਨੇ ਸਾਰੇ?
ਇਹ ਸਾਰੇ ਫਰੈਸ਼ ਦੇ ਵਿੱਚ ਨੇ।
ਓਕੇ, ਅੱਛਾ, ਥੋੜਾ ਮੋਟਾ ਸਕ੍ਰੈਚ ਵਾਲਾ ਮਿਲ ਜੂਗਾ ਲੈਸ ਤੇ? ਇਹ ਵੀ ਲੈਸ ਨੇ?
ਉਹ ਵੀ ਤੁਹਾਨੂੰ ਦੇ ਦਾਂ, ਇਹ ਵੀ ਲੈਸ ਤੇ ਨੇ ਸਰ। ਉਹ ਵੀ ਜੇ ਸਕ੍ਰੈਚ ਡੈਂਟ ਵਾਲਾ ਚਾਹੀਦਾ ਤੁਹਾਨੂੰ, ਉਹ ਵੀ ਤੁਹਾਨੂੰ ਮਿਲ ਜਾਏਗਾ।
ਉਹ ਵੱਡੀ ਲੈਸ?
ਉਹ ਹੋਰ ਜ਼ਿਆਦਾ ਲੈਸ ਤੇ ਮਿਲ ਜਾਏਗਾ ਜੀ।
ਕਿਆ ਬਾਤ ਹੈ ਭਾਜੀ। ਅੱਛਾ, ਆਹ ਬੜੀ ਅਲਮਾਰੀ ਹੈ ਭਾਜੀ, ਕੱਪੜੇ ਟੰਗਣ ਵਾਲੀ ਅਲਮਾਰੀ ਹੈ?
ਇਹ ਜਿਵੇਂ ਨਾ ਤੁਸੀਂ ਦੇਖੋ ਸਰ, ਸੈਮਸੰਗ ਦਾ ਪ੍ਰੋਡਕਟ ਹੈ ਜੀ ਇਹ ਫਰਿੱਜ ਸਾਈਡ ਬਾय ਸਾਈਡ।
ਨਹੀਂ, ਫਰਿੱਜ ਹੈ ਇਹ?
ਇਹ ਫਰਿੱਜ ਹੈ ਸਰ।
ਮੈਂ ਅਲਮਾਰੀ ਸਮਝਿਆ ਨਾ ਭਰਾ।
ਇਹਦੀ ਖਾਸੀਅਤ ਤੁਹਾਨੂੰ ਦੱਸਦਾ ਜੀ। ਇਹ ਸੈਂਸਰ ਲੱਗਿਆ ਹੋਇਆ ਸਰ, ਡੋਰ ਸੈਂਸਰ। ਆ ਟੱਚ ਕਰ ਰਿਹਾ ਮੈਂ।
ਅਰੇ ਵਾਹ!
ਗੇਟ ਖੁੱਲ ਗਿਆ।
ਸਿਰਫ ਟੱਚ।
ਆ ਦੇਖੋ।
ਅਰੇ ਯਾਰ, ਕਿਆ ਬਾਤ ਹੈ! ਇਹ 2025 ਮਾਡਲ ਆ?
ਸਰ, 2025 ਮਾਡਲ।
2025?
ਬਿਲਕੁਲ, 2025 ਮਾਡਲ।
ਕਿਆ ਬਾਤ ਹੈ!
ਟਵਿਨ ਕੂਲਿੰਗ ਪਲੱਸ, ਇਹ 5 ਇਨ 1 ਕਨਵਰਟੀਬਲ ਹੈ ਸਰ। ਤੁਸੀਂ ਫਰੀਜ਼ਰ ਬਣਾ ਲਓ, ਫਰਿੱਜ ਬਣਾ ਲਓ, ਫਰੀਜ਼ਰ ਤੁਸੀਂ ਬੰਦ ਕਰ ਲਓ।
ਚਾਹੀਦੀ ਹੈ ਮੈਨੂੰ 2 ਮਿੰਟ 'ਚ।
ਉਹ ਵੀ ਬਣ ਜਾਏਗਾ।
ਅੱਛਾ।
ਬਿਲਕੁਲ, ਉਹਨੂੰ ਬੰਦ ਕਰਨਾ ਹੈ, ਉਹ ਵੀ ਬੰਦ ਹੋ ਜਾਏਗਾ। ਤੁਸੀਂ ਫਰੀਜ਼ਰ ਨੂੰ ਫਰਿੱਜ ਬਣਾਉਣਾ ਹੈ, ਫਰਿੱਜ ਵੀ ਬਣ ਜਾਏਗਾ।
ਕਿਆ, ਇਹ ਤਾਂ ਮਲੇਰਕੋਟਲੇ ਬਹੁਤ ਲੋਕਾਂ ਨੂੰ ਜ਼ਰੂਰਤ ਹੈ ਚੀਜ਼ ਦੀ।
ਸਰ, ਇਹ ਨਹੀਂ ਸਰ, ਲੱਖਾਂ ਰੁਪਏ ਲਾਉਣ ਦੀ ਲੋੜ ਹੀ ਨਹੀਂ।
ਪਰ ਇਹ ਲੱਖਾਂ ਰੁਪਈਆ ਕੌਣ ਦੇ ਦੂਗਾ ਭਰਾ ਜੀ?
ਇਹੀ ਤਾਂ ਤੁਹਾਨੂੰ ਮੈਂ ਦੱਸ ਰਿਹਾ ਢੀਂਗਰਾ
ਨਹੀਂ, ਜਿਹੜੇ ਫਰੀਜ਼ਰ ਆਉਂਦੇ ਨੇ ਢੀਂਗਰਾ ਜੀ, ਏਡੇ ਏਡੇ ਫਰੀਜ਼ਰ ਆਉਂਦੇ ਨੇ, ਉਹ ਮਹਿੰਗੇ ਹੁੰਦੇ ਵਾਹਵਾ।
ਜਨਾਬ, ਸਾਡੇ ਕੋਲੇ ਇਹੀ ਤਾਂ ਕਸਟਮਰ ਨੂੰ ਫਾਇਦਾ ਹੈ ਨਾ। ਇੱਕ ਵਾਰ ਕਸਟਮਰ ਆਊਗਾ, ਉਹਨੂੰ ਪਤਾ ਹੀ ਤਾਂ ਲੱਗੇਗਾ। ਸਰ, ਇਹ ਮਾਰਕੀਟ ਦੇ ਵਿੱਚ 1,10,000 ਦਾ ਪ੍ਰੋਡਕਟ ਹੈ।
ਮੈਂ ਪਹਿਲਾਂ ਹੀ ਕਿਹਾ ਲੱਖਾਂ ਦਾ।
ਅਸੀਂ ਦਿੱਤਾ ਸਰ 80,000 ਰੁਪਏ ਦਾ।
ਭਾਜੀ, 80,000 ਰੁਪਏ ਦਾ ਟੱਚ ਵਾਲਾ।
ਟੱਚ ਵਾਲਾ ਡੋਰ ਸੈਂਸਰ ਸਰ।
5 in 1 convert.
5 in 1 convertible model, ਨਾਲ ਤੁਹਾਨੂੰ ਲਾਰਜ ਸਾਈਜ਼ ਲਗੇਜ ਬਿਲਕੁਲ ਫ੍ਰੀ।
10,000 ਵਾਲਾ।
10,000 ਵਾਲਾ ਲਗੇਜ ਨਾਲ ਫ੍ਰੀ। ਤੁਹਾਨੂੰ ਪ੍ਰੋਡਕਟ ਹੀ ਪਿੱਛੇ ਮੇਰੇ ਖਿਆਲ ਨਾਲ 70,000 ਰੁਪਏ ਦਾ ਰਹਿ ਗਿਆ ਜੀ। ਅੱਛਾ, ਹੋਰ ਫਰੀਜ਼ਰ ਵੀ ਬਣ ਜਾਏਗਾ।
ਔਰ ਫਰੀਜ਼ਰ ਵੀ ਬਣ ਜਾਊ? ਆ 20 ਸਾਲ ਦੀ ਵਾਰੰਟੀ ਵੀ ਹੈ?
ਮੈਂ ਇਹੀ ਦੱਸਣ ਲੱਗਿਆ ਸੀ ਭਾਜੀ, 1 ਸਾਲ ਦੀ ਤਾਂ ਸਾਰੇ ਫਰਿੱਜ ਦੀ ਹੈ ਹੀ।
ਹੈਗੀ ਆ।
20 ਸਾਲ ਦੀ ਮੋਟਰ ਦੀ ਵੀ ਬ੍ਰਾਂਡ ਵਾਰੰਟੀ ਸਾਡੇ ਵੱਲੋਂ ਆਲ ਓਵਰ ਇੰਡੀਆ ਦੇ ਵਿੱਚ ਮਿਲੇਗੀ। ਇਹ ਐ ਨਹੀਂ ਹੈਗਾ ਵੀ ਅਸੀਂ ਕਹਿ ਕੇ ਦੇ ਦਾਂਗੇ, ਕੱਲ੍ਹ ਨੂੰ ਵਾਰੰਟੀ ਨਹੀਂ ਮਿਲਣੀ, ਸਭ ਕੁਝ ਮਿਲੇਗਾ ਉਹਦਾ।
ਕਿਆ ਬਾਤ ਹੈ ਭਾਜੀ, ਇਹਦਾ ਤੁਸੀਂ ਲੋਕਾਂ ਨੂੰ ਤੋਹਫਾ ਦਿੱਤਾ, ਕਿਉਂਕਿ ਦੱਸ ਦਈਏ ਕਿ ਬਹੁਤ ਤਿਉਹਾਰ ਆਉਂਦੇ ਨੇ, ਲੋਕ ਨਾ ਡੀਪ ਫਰਿੱਜ ਕਰਨਾ ਚਾਹੁੰਦੇ ਨੇ ਜਾਂ ਫਰੀਜ਼ਰ ਇਸਤੇਮਾਲ ਕਰਨਾ ਚਾਹੁੰਦੇ ਨੇ, ਉਹ ਫਿਰ ਸਪੈਸ਼ਲ ਫਰੀਜ਼ਰ ਖਰੀਦਦੇ ਨੇ। ਪਰ ਆਹ ਤਾਂ ਤੁਸੀਂ ਦੱਸਤਾ, ਫਰੀਜ਼ਰ ਵੀ ਬਣਾ ਸਕਦੇ ਹੋ, ਬਰਫ਼ ਵੀ ਤੁਰੰਤ ਲੈ ਸਕਦੇ ਹੋ, ਬਣਾ ਸਕਦੇ ਹੋ ਤੇ ਇਸ ਨੂੰ ਫਰਿੱਜ ਵੀ ਬਣਾ ਸਕਦੇ ਹੋ।
ਭਾਜੀ, ਲੋਕਾਂ ਦਾ ਨਾ ਸ਼ੌਂਕ ਹੁੰਦਾ ਅਲਮਾਰੀ ਵਾਲੇ ਫਰਿੱਜ ਰੱਖਣ ਦਾ, ਲੇਕਿਨ ਅਗਲਾ ਕਹਿੰਦਾ ਯਾਰ ਰੇਟ ਜ਼ਿਆਦਾ ਹੈ।
ਭਾਜੀ, ਲੱਖਾਂ।
ਪਰ ਲੈ ਨਹੀਂ ਪੈਂਦਾ। ਪਰ ਆਪਣੇ ਕੋਲੇ ਪ੍ਰੋਡਕਟ ਤੁਹਾਨੂੰ ਇਹੋ ਜਿਹੇ ਇਹੋ ਜਿਹੇ ਡਿਸਕਾਊਂਟ ਤੇ ਮਿਲ ਜਾਣਗੇ ਵੀ ਤੁਹਾਨੂੰ ਕਿਤੇ ਜਾਣ ਦੀ ਲੋੜ ਵੀ ਨਹੀਂ ਪੈਣੀ।
ਬਾਕੀ ਆਹ 10-10 ਹਜ਼ਾਰ ਰੁਪਏ ਦੇ ਆਹ ਦੇਖੋ ਟੇਚੀ ਪਏ ਨੇ, ਵਗਾ ਕੇ ਮਾਰੋ, ਟੁੱਟਦੇ ਨਹੀਂ, ਕਿਉਂਕਿ ਬ੍ਰਾਂਡ ਦੇ ਨੇ।
ਸਰ, ਇਹ ਬ੍ਰਾਂਡ ਦੇ ਨੇ ਜੀ। ਕਿਲਰ, ਸਫਾਰੀ, ਵਾਈਲਡ ਕਰਾਫਟ, ਸਕਾਈ ਬੈਗ, ਇਹ ਵਾਲੇ ਬ੍ਰਾਂਡ ਦੇ ਗਿਫਟ ਮੈਂ ਨਾਲ ਫ੍ਰੀ ਦਊਂਗਾ ਜੀ।
ਭਾਜੀ, ਆਹ ਕੂਲਰ ਵੀ ਨੇ?
ਸਰ, ਹੈਵਲਸ ਦਾ ਬ੍ਰਾਂਡਡ ਕੂਲਰ।
ਬ੍ਰਾਂਡ?
ਬਿਲਕੁਲ ਬ੍ਰਾਂਡ ਦਾ, ਹੈਵਲਸ ਦਾ, ਇਹ ਤੁਹਾਨੂੰ ਦਿੱਤਾ ਸਿਰਫ 11,000 ਰੁਪਏ ਦਾ।
ਫਿਰ ਬਾਜ਼ਾਰ 'ਚ ਵੀ ਇੰਨੇ ਦੀ ਹੋਊ ਭਾਜੀ?
ਭਾਜੀ, ਬਾਜ਼ਾਰ ਦੇ ਵਿੱਚ ਜੇ ਕਿਸੇ ਨੇ 13,000 ਦਾ ਵੀ ਦਿੱਤਾ ਜੀ, ਕੂਲਰ ਮੁਫਤ ਹੈ ਮੇਰੇ ਵੱਲੋਂ।
ਦੇਖ ਲਓ।
ਕੂਲਰ ਮੁਫਤ ਹੈ ਸਰ।
ਮਤਲਬ ਢੀਂਗਰਾ ਇਲੈਕਟ੍ਰੋਨਿਕਸ ਨੇ ਇਹ ਮੰਨ ਲਿਆ ਕਿ ਅਸੀਂ ਹੋਰਾਂ ਨਾਲੋਂ ਘੱਟ ਦੇਣ ਦੇਣਾ।
ਬਿਲਕੁਲ ਸਰ, ਅਸੀਂ ਦਿੰਦੇ ਹੀ ਆ ਰਹੇ ਹਾਂ। ਇਹ ਤਾਂ ਹੁਣ ਆਪਾਂ ਲੋਕੇਸ਼ਨ ਥੋੜੀ ਚੇਂਜ ਕੀਤੀ, ਆਪਾਂ ਨੂੰ ਵੀਡੀਓ ਰਾਹੀਂ ਦੱਸਣਾ ਪੈ ਰਿਹਾ ਕਸਟਮਰਸ ਨੂੰ। ਹੁਣ ਅਸੀਂ ਅਭਿਸ਼ੇਕ ਹਸਪੀਟਲ ਦੇ ਨਾਲ ਆ ਗਏ ਹਾਂ, ਬਿਲਕੁਲ ਹਾਂ, ਰੇਲਵੇ ਸਟੇਸ਼ਨ ਰੋਡ ਤੇ।
ਰੇਲਵੇ ਸਟੇਸ਼ਨ ਰੋਡ ਤੇ।
ਅਸੀਂ ਪਹਿਲਾਂ ਵੀ ਡਿਸਕਾਊਂਟ ਦਿੰਦੇ ਸੀ, ਅਸੀਂ ਹੁਣ ਵੀ ਦੇ ਰਹੇ ਹਾਂ ਡਿਸਕਾਊਂਟ। ਹੁਣ ਹੋਰ ਜ਼ਿਆਦਾ ਡਿਸਕਾਊਂਟ ਤੇ ਆ ਗਏ ਅਸੀਂ।
ਕੀ ਬਾਤ ਹੈ, ਇਹ ਯਾਰ ਕਮਾਲ ਕਰਤੀ। ਔਰ ਆਹ ਦੇਖੋ ਸਾਊਂਡ ਸਿਸਟਮ, ਸਾਊਂਡ ਬਾਰ ਵੱਡੇ ਵੱਡੇ ਤੋਂ ਭਾਜੀ, ਬਾਜ਼ਾਰ ਨਾਲੋਂ ਸਸਤੇ ਦੇਣਾ।
ਵੱਡੇ ਵੱਡੇ ਸਾਊਂਡ ਬਾਰ ਸਰ। ਸਰ, ਇਹ ਨਾ ਸੈਮਸੰਗ ਦਾ ਸਰ, ਇਹ MT70 model ਹੈ।
ਸੈਮਸੰਗ ਦਾ।
ਆਨਲਾਈਨ ਸਰਚ ਕਰੋ 35,000 ਦਾ, ਮੈਂ ਤੁਹਾਨੂੰ ਦਿੱਤਾ 25,000 ਰੁਪਏ ਦਾ।
10,000 ਲੈਸ ਔਰ ਗਿਫਟ ਤਾਂ ਦੇਣੀ ਦੇਣੀ ਆ।
12 ਗਿਫਟ ਤਾਂ ਨਾਲ ਦਵਾਂਗੇ ਹੀ ਦਵਾਂਗੇ ਸਰ।
ਆ ਦੇਖੋ, ਸਾਊਂਡ ਬਾਰ ਵੀ ਦੇਖ ਲਓ, ਵਿਦ ਮਾਈਕ ਨੇ, ਬਲੂਟੁੱਥ ਨੇ, ਹਰ ਚੀਜ਼, ਹਰ ਰੇਂਜ ਤੁਹਾਨੂੰ ਇੱਥੇ ਜਿਹੜੀ ਉਪਲਬਧ ਆ। ਭਾਜੀ, ਹੁਣ ਵਾਸ਼ਿੰਗ ਮਸ਼ੀਨਾਂ ਤੇ ਆ ਜਾਈਏ।
ਇੱਕ ਆਪਣੇ ਕੋਲ ਆ ਮਾਈਕਰੋ ਵੀ ਮਿਲ ਜਾਣਗੇ ਭਾਜੀ ਤੁਹਾਨੂੰ। ਕਸਟਮਰ ਨੂੰ ਮੈਂ ਦੱਸਣਾ ਚਾਹਾਂ ਵੀ
ਨਹੀਂ, ਹੁਣ ਇਹ ਨਾ ਕਹੋ ਵੀ ਇਹਨਾਂ ਤੇ ਵੀ ਕਾਫੀ ਜ਼ਿਆਦਾ ਤੁਹਾਨੂੰ ਲੈਸ ਮਿਲਣ ਵਾਲਾ।
ਸਰ, ਸਮਝ ਲਓ ਆਪਾਂ ਕਿਸੇ ਦੁਕਾਨ ਤੇ ਜਾਂਦੇ ਆ ਨਾ, ਮਾਈਕਰੋ ਸਿਰਫ ਸਿਰਫ ਤੁਹਾਨੂੰ 8000, 9000, ਮਤਲਬ ਇਸ ਰੇਟ ਤੇ ਮਿਲਦੇ ਨੇ। ਸਾਡੇ ਕੋਲ ਤੁਹਾਨੂੰ ਰੇਟ ਮਿਲੇਗਾ ਸਿਰਫ ਸਟਾਰਟਿੰਗ ਰੇਟ 5000 ਰੁਪਏ ਦਾ।
ਸਟਾਰਟਿੰਗ ਰੇਟ? ਜਸਟ?
ਜਸਟ 5000 ਰੁਪਏ ਦਾ।
Oven?
Microwave oven full.
Okay.
ਆ ਲਓ ਸਰ, ਆਪਣੇ ਨਾ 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 ਨਾ, ਮਾਈਕ੍ਰੋਵੇਵ ਸਰ।
ਓਵਨ ਨਹੀਂ ਹੈਗਾ, ਲੋਕ ਤਾਂ ਓਵਨ ਦਿੰਦੇ ਆ।
ਆ ਲਓ, ਵਰਲਪੂਲ ਦਾ sir, 30 litre convection model.
With guarantee?
With brand warranty. Convection model sir, ਇਹ ਤੁਹਾਨੂੰ ਦਿੱਤਾ 10,500 ਰੁਪਏ ਦਾ।
ਔਰ ਗਿਫਟ ਫ੍ਰੀ ਨਾਲ?
30 ਲੀਟਰ। ਗਿਫਟ ਨਾਲ ਇਹਦੇ ਸਰ।
ਕਮਾਲ ਕਰਤੀ ਭਾਜੀ। ਇੱਧਰ ਆ ਜਾਓ, ਹੁਣ ਮਸ਼ੀਨਾਂ ਬਾਰੇ ਵੀ ਦੱਸ ਦਿਓ, ਜਿਹੜੀਆਂ ਵਾਸ਼ਿੰਗ ਮਸ਼ੀਨਾਂ ਨੇ, auto, semi final.
Sir, washing ਮਸ਼ੀਨਾਂ ਤੇ ਵੀ ਉਹੀ ਕਸਟਮਰ ਨੂੰ ਸੇਮ ਜਿਹੜਾ ਹੈਗਾ ਸਾਡਾ ਵੀ ਡਿਸਕਾਊਂਟ ਹਰ ਕਿਸੇ ਪ੍ਰੋਡਕਟ ਤੇ। ਤੁਸੀਂ ਮਾਰਕੀਟ ਤੋਂ ਇੱਕ ਵਾਰ ਰੇਟ ਲੈ ਕੇ ਆਓ, ਚਾਹੇ IFB ਹੈ।
ਢੀਂਗਰਾ ਜੀ, ਮੇਰੇ ਜਿਹੜੇ ਸਾਰੇ ਫਾਲੋਅਰਸ ਨੇ, ਜਿਹੜੇ ਸਾਰੇ ਵਿਊਅਰਸ ਨੇ, ਬਹੁਤ ਮਤਲਬ ਸੂਝਵਾਨ ਨੇ ਮੇਰੇ ਵਾਂਗ। ਔਰ ਇਹ ਰੇਟ ਤੁਹਾਡੇ ਸਾਹਮਣੇ ਲੈ ਕੇ ਆਉਣਗੇ, ਇਹ ਨਾ ਹੋਵੇ ਵੀ ਰੇਟ ਦੱਸ ਕੇ ਕੁਝ ਹੋਰ ਤੇ ਦਿੰਦੇ ਕੁਛ ਹੋਰ ਆ।
ਪਤਾ ਕੀ ਚੱਕਰ ਹੈ ਸਰ, ਭਾਜੀ, ਵੀਡੀਓ ਦੇ ਵਿੱਚ ਨਾ ਬਹੁਤ ਕੁਝ ਲੋਕ ਦੱਸਦੇ ਨੇ ਵੀ ਇਹ ਰੇਟ ਦਵਾਂਗੇ, ਇਹ ਰੇਟ ਦਵਾਂਗੇ। ਅਸੀਂ ਜਿਹੜਾ ਹੈ ਵਾਅਦਾ ਅਸੀਂ ਵੀਡੀਓ ਤੇ ਕਰ ਰਹੇ ਹਾਂ, ਉਹ ਸੱਚੀ ਕਰ ਰਹੇ ਹਾਂ ਤੇ ਐਗਜ਼ੈਕਟ ਉਹ ਚੀਜ਼ ਮਿਲੇਗੀ ਇੱਥੇ ਉਹਨਾਂ ਨੂੰ।
ਬਾਅਦ ਚ ਇਹ ਨਾ ਕਹਦੇ ਵੀ ਉਹ ਤਾਂ ਬ੍ਰਾਂਡ ਵਿਕ ਗਏ, ਨਵੇਂ ਪਏ ਆ।
ਦੇਖੋ, ਕਈ ਵਾਰ ਹੁੰਦਾ ਕਸਟਮਰ ਕਈ ਵਾਰ ਆਂਦਾ ਹੈ ਵੀ ਸਾਡੇ ਕੋਲ ਪ੍ਰੋਡਕਟ ਖਤਮ ਵੀ ਹੋ ਜਾਂਦੇ ਨੇ ਕਈ ਵਾਰ। ਚਲੋ ਰੱਬ ਦੀ ਮਿਹਰ ਨਾਲ ਕਸਟਮਰ ਜ਼ਿਆਦਾ ਆ ਗਿਆ, ਪ੍ਰੋਡਕਟ ਖਤਮ ਹੋ ਗਏ, ਲੇਕਿਨ ਉਸ ਕੰਡੀਸ਼ਨ ਦੇ ਵਿੱਚ ਅਸੀਂ ਕੀ ਹੈ, ਅਸੀਂ ਸੇਮ ਰੇਟ ਦਵਾਂਗੇ, ਲੇਕਿਨ ਕਸਟਮਰ ਨੂੰ 2-3 ਦਿਨ ਵੇਟ ਵੀ ਕਰਨਾ ਪੈ ਸਕਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਸਤਾ ਮਿਲੇ
ਜੇ ਖਤਮ ਹੋ ਗਿਆ ਤਾਂ। ਸਸਤਾ ਮਿਲੇਗਾ ਸਰ, ਬਿਲਕੁਲ ਸਸਤਾ ਮਿਲੇਗਾ।
ਭਾਜੀ, ਹੁਣ ਆਹ ਜਿਹੜੀਆਂ ਮਸ਼ੀਨਾਂ ਪਈਆਂ ਨੇ, ਕਿੰਨੇ ਲੀਟਰ ਤੋਂ ਕਿੰਨੇ ਲੀਟਰ ਤੱਕ ਨੇ?
ਸਰ, ਆਪਣੇ ਕੋਲੇ ਮੰਨ ਲਓ 6 ਲੀਟਰ ਤੋਂ ਲੈ ਕੇ 12 ਕੇਜੀ ਤੱਕ, 6, ਸੌਰੀ, 6 ਕਿਲੋ ਤੋਂ ਲੈ ਕੇ 12 ਕੇਜੀ ਤੱਕ ਤੁਹਾਨੂੰ ਸਾਰੀਆਂ ਮਸ਼ੀਨਸ ਮਿਲਣਗੀਆਂ।
Auto, semi final?
Auto ਵੀ, ਸੈਮੀ ਵੀ। ਬਿਲਕੁਲ ਸਾਰੀਆਂ ਤੇ ਸਾਰੀਆਂ ਡਿਸਕਾਊਂਟ।
ਵਰਕਿੰਗ, ਮਤਲਬ ਕਹਿਣ ਦਾ ਭਾਵ ਇਹ ਸਕ੍ਰੈਚ ਵਾਲੀਆਂ ਨੇ ਜਾਂ?
ਸਾਰਾ ਦੇਖੋ ਨਹੀਂ, ਇਹ ਸਰ ਬਿਲਕੁਲ, ਇਹ ਵੀ ਬਿਲਕੁਲ ਫਰੈਸ਼ ਨੇ।
ਓਕੇ, ਫਰੈਸ਼।
IFB ਦੀ ਮਸ਼ੀਨ ਹੈ ਸਰ, 4 ਸਾਲ ਦੀ ਬ੍ਰਾਂਡ ਵਾਰੰਟੀ ਸਾਰੀ ਮਸ਼ੀਨ ਦੀ, ਮਤਲਬ 10 ਸਾਲ ਦੀ ਸਰ ਮੋਟਰ ਦੀ, ਦੋਨੋਂ ਮੋਟਰਾਂ ਦੀ। 11 ਕੇਜੀ ਮਸ਼ੀਨ ਹੈ ਸਰ, ਸਿਰਫ ਤੁਹਾਨੂੰ 1500 ਰੁਪਏ ਦੀ EMI ਦੇ ਨਾਲ ਅਸੀਂ ਮਸ਼ੀਨ ਦੇ ਦਾਂਗੇ, ਫੁੱਲੀ ਆਟੋਮੈਟਿਕ। ਹਾਂਜੀ ਹਾਂ।
ਭਾਜੀ, ਇਹ ਤਾਂ ਨਹੀਂ ਕਿ ਜੇ ਫਰੈਸ਼ ਆ ਤਾਂ ਹੋਰ ਮਹਿੰਗੀ ਲਾ ਦੋ?
ਸਰ, ਮੈਂ ਫਿਰ ਉਹੀ ਗੱਲ ਕਹਿ ਰਿਹਾ ਦੁਬਾਰਾ ਦੁਬਾਰਾ, ਕਸਟਮਰ ਨਾ ਇੱਕ ਵਾਰ ਮਾਰਕੀਟ ਤੋਂ ਰੇਟ ਲੈ ਕੇ ਆਵੇ ਵੀ ਸਾਨੂੰ ਮਾਰਕੀਟ 'ਚ ਇਹ ਰੇਟ ਦੇ ਰਿਹਾ ਹੈ, ਅਸੀਂ ਉਸ ਤੋਂ ਨੀਚੇ ਉਹਨੂੰ ਰੇਟ ਕਰਕੇ ਦੇਣਾ, ਜਿਵੇਂ ਮਰਜ਼ੀ ਦਈਏ, ਚਾਹੇ ਸਾਨੂੰ ਪੱਲਿਓਂ ਪਾ ਕੇ ਦੇਣਾ ਪਵੇ।
ਲਓ ਜੀ ਦੋਸਤੋ, ਹੁਣ ਦੁਬਾਰਾ ਨਹੀਂ ਮੈਂ ਪੁੱਛੂੰਗਾ, ਕਿਉਂਕਿ ਆਲਰੇਡੀ ਪਹਿਲਾਂ ਹੀ ਮੈਂ 10-15 ਵਾਰ ਪੁੱਛ ਚੁੱਕਿਆ। ਤੁਹਾਡੀ ਤਸੱਲੀ ਦੇ ਲਈ ਪੁੱਛਿਆ, ਮੈਨੂੰ ਤਾਂ ਤਸੱਲੀ ਹੈਗੀ ਆ ਕਿਉਂਕਿ ਮੈਂ ਤਾਂ ਇੱਥੋਂ ਪ੍ਰੋਡਕਟ ਲੈ ਕੇ ਗਿਆ। ਹੁਣ ਅਗਲੀ ਵਾਰੀ ਤੁਹਾਡੀ ਆ ਭਾਜੀ। ਇੱਥੇ ਆ ਕੇ ਮਤਲਬ ਕਹਿ ਸਕਦੇ ਆ ਕਿ ਹਰ ਇੱਕ ਘਰ ਵਾਸਤੇ, ਆਫਿਸ ਵਾਸਤੇ ਆਪਾਂ ਨੂੰ ਜ਼ਿਆਦਾਤਰ ਚੀਜ਼ਾਂ ਮਿਲੀ ਜਾਣਗੀਆਂ, ਚਾਹੇ ਉਹ ਵਾਟਰ ਫਿਲਟਰ ਹੋਵੇ, ਵਾਸ਼ਿੰਗ ਮਸ਼ੀਨਾਂ ਹੋਣ, LCD ਹੋਣ, ਸਾਊਂਡ ਬਾਰ ਹੋਵੇ, AC ਹੋਵੇ ਜਾਂ ਇਵਨ ਕਿ ਕੂਲਰ ਹੋਵੇ, ਹਰ ਜ਼ਿਆਦਾਤਰ ਚੀਜ਼ ਤਾਂ ਇਲੈਕਟ੍ਰੋਨਿਕ ਇੱਥੋਂ ਮਿਲ ਜਾਏਗੀ।
ਬਿਲਕੁਲ ਬਿਲਕੁਲ ਸਰ, ਲਾਰਜ ਅਪਲਾਇੰਸਿਸ ਦੇ ਵਿੱਚ ਆਲਮੋਸਟ ਤੁਹਾਨੂੰ ਸਾਰੇ ਪ੍ਰੋਡਕਟ ਮਿਲਣਗੇ ਸਰ ਤੇ ਸਾਰੇ ਡਿਸਕਾਊਂਟ।
ਸਿਰਫ ਇਸੀ ਜਗ੍ਹਾ ਨਹੀਂ, ਇਸ ਦੇ ਉੱਪਰ ਦੋ ਹੋਰ ਮਾਲੇ ਨੇ, ਉੱਥੇ ਵੀ ਤੁਹਾਨੂੰ ਜਿਹੜਾ ਹੈਗਾ ਬਹੁਤ ਸਾਰੇ ਬ੍ਰਾਂਡ ਮਿਲਣ ਵਾਲੇ ਨੇ, ਬਹੁਤ ਸਾਰੇ ਲੈਸ ਔਰ ਤੁਹਾਨੂੰ ਕਹਿ ਸਕਦੇ ਹਾਂ ਕਿ ਬਹੁਤ ਸਾਰੀਆਂ ਆਫਰਾਂ ਮਿਲਣ ਵਾਲੀਆਂ ਔਰ ਹਰ ਜਿਹੜੀ ਖਰੀਦ ਤੇ ਤੁਹਾਨੂੰ ਗਿਫਟ ਵਾਊਚਰ, ਸੌਰੀ, ਗਿਫਟ ਵੀ ਮਿਲੇਗਾ। ਤੇ ਗਿਫਟ ਦੇ ਵਿੱਚ ਅਲੱਗ-ਅਲੱਗ ਚੀਜ਼ਾਂ ਨੇ, ਪ੍ਰੈਸ ਵੀ ਹੋ ਸਕਦੀ ਆ, ਵੱਡੇ ਵੱਡੇ 10-10 ਹਜ਼ਾਰ ਲਗੇਜ ਟੇਚੀ ਵੀ ਹੋ ਸਕਦੇ ਨੇ, ਹੋਰ ਬਹੁਤ ਸਾਰੀਆਂ ਚੀਜ਼ਾਂ ਹੋ ਸਕਦੀਆਂ ਨੇ। ਢੀਂਗਰਾ ਜੀ, ਇਹ ਦੱਸ ਦਿਓ ਵੀ ਲੋਕ ਆਉਣ ਕਿੱਥੇ?
ਸਰ, ਆਪਣੀ ਸ਼ਾਪ ਦਾ ਨੇਮ ਹੈ ਢੀਂਗਰਾ ਇਲੈਕਟ੍ਰੋਨਿਕਸ। ਐਡਰੈਸ ਹੈ ਸਰ ਆਪਣਾ ਰੇਲਵੇ ਸਟੇਸ਼ਨ ਚੌਂਕ, ਬਿਲਕੁਲ ਆਪਣੇ ਨੇੜੇ ਪੈਂਦਾ ਵੀ ਸ਼ੇਖ ਹਸਪਤਾਲ, ਵਿਰਦੀ ਹਸਪਤਾਲ, ਉਹਦੇ ਬਿਲਕੁਲ ਨਾਲ ਆਪਣੀ ਸ਼ਾਪ ਹੈ ਢੀਂਗਰਾ ਇਲੈਕਟ੍ਰੋਨਿਕਸ। ਕਿਸੇ ਤੋਂ ਵੀ ਪੁੱਛ ਕੇ ਤੁਸੀਂ ਪਹੁੰਚ ਸਕਦੇ ਹੋ। ਤੇ ਜਿਹੜਾ ਆਪਣਾ ਫੋਨ ਨੰਬਰ ਹੈ 70113 18083।
ਜੀ ਬਿਲਕੁਲ, ਤੁਸੀਂ ਫੋਨ ਕਰ ਸਕਦੇ ਹੋ ਔਰ ਨੀਚੇ ਵੀ ਜਿਹੜਾ ਹੈਗਾ ਨੰਬਰ ਲਗਾਤਾਰ ਚੱਲ ਰਿਹਾ, ਤੁਸੀਂ WhatsApp ਵੀ ਕਰ ਸਕਦੇ ਹੋ ਤੇ ਕਾਲ ਵੀ ਕਰ ਸਕਦੇ ਹੋ। ਗਰਮੀਆਂ ਦੇ ਵਿੱਚ ਸਮਾਂ ਕੀ ਹੈ ਖੁੱਲ੍ਹਣ ਦਾ ਆਪਣੇ ਦੁਕਾਨ ਦਾ ਜੀ?
ਸਰ, ਆਪਣਾ ਦੁਕਾਨ ਦਾ ਟਾਈਮ ਹੈ ਸਵੇਰੇ 9 ਤੋਂ ਲੈ ਕੇ ਸ਼ਾਮ ਨੂੰ 8 ਵਜੇ ਤੱਕ।
ਅੱਛਾ, ਜੇਕਰ ਕੋਈ ਆਨਲਾਈਨ ਮਤਲਬ ਤੁਹਾਡੇ ਤੋਂ ਕੋਈ ਪਾਰਸਲ ਮੰਗਵਾਉਣਾ ਚਾਹੇ ਤਾਂ?
ਸਰ ਬਿਲਕੁਲ, ਡਿਲੀਵਰੀ ਹੁੰਦੀ ਹੈ, ਸਾਰੇ ਆਲ ਓਵਰ ਇੰਡੀਆ ਦੇ ਵਿੱਚ ਹੁੰਦੀ ਹੈ। ਕਸਟਮਰਸ ਬਹੁਤ ਲੋਕ ਆਨਲਾਈਨ ਵੀ ਆਰਡਰ ਕਰਦੇ ਨੇ ਤਾਂ ਅਸੀਂ ਡਿਲੀਵਰੀ ਕਰਵਾਉਂਦੇ ਹਾਂ।
ਲਓ ਜੀ, ਜੇਕਰ ਆਨਲਾਈਨ ਡਿਲੀਵਰੀ ਕਰਾਣੀ ਆ ਤਾਂ ਦੱਸੇ ਹੋਏ ਨੰਬਰ, ਦਿੱਤੇ ਹੋਏ ਨੰਬਰ ਤੇ ਸਕਰੀਨਸ਼ਾਟ ਲੈ ਕੇ ਪ੍ਰੋਡਕਟ ਦਾ ਭੇਜ ਦਿਵੋ ਤੇ ਤੁਹਾਨੂੰ ਪੂਰੀ ਡਿਟੇਲ ਭੇਜ ਦਿੱਤੀ ਜਾਏਗੀ। ਤੇ EMI ਕਰਾਣੀ, EMI ਵੀ ਹੋ ਜਾਏਗੀ। ਜੇਕਰ ਕੈਸ਼ ਲੈ ਕੇ ਜਾਣਾ ਤਾਂ ਕੈਸ਼ ਵੀ ਹੋ ਜਾਏਗਾ। ਪਰ ਗਰੰਟੀ ਇਸ ਚੀਜ਼ ਦੀ ਆ ਕਿ ਤੁਹਾਨੂੰ ਪੂਰੇ ਪੰਜਾਬ ਨਾਲੋਂ ਸਭ ਤੋਂ ਘੱਟ ਰੇਟ ਮਿਲਣ ਵਾਲੇ ਨੇ ਮਾਲੇਰਕੋਟਲਾ ਢੀਂਗਰਾ ਇਲੈਕਟ੍ਰੋਨਿਕਸ ਤੇ, ਜਿੱਥੇ ਨਾਲ ਤੁਹਾਨੂੰ ਗਿਫਟ ਵੀ ਲਾਜ਼ਮੀ ਗਰੰਟੀ ਮਿਲਣ ਵਾਲੀਆਂ ਨੇ ਔਰ ਕੰਪਨੀ ਦੀ ਵਾਰੰਟੀ ਗਰੰਟੀ ਨਾਲ ਮਿਲੇਗੀ। ਹਲਕੇ ਸਕ੍ਰੈਚ ਹੁੰਦੇ ਨੇ ਉਹ ਜਿਹੜੇ ਤੁਹਾਨੂੰ ਬੜੇ ਬਰੀਕੀ ਨਾਲ ਦੇਖਣ ਤੋਂ ਮਿਲਣਗੇ। ਜੇਕਰ ਇੰਨਾ ਕੁ ਸਕ੍ਰੈਚ ਤੁਹਾਨੂੰ 15,000, 10,000 ਰੁਪਏ ਦੇ ਸਸਤਾ ਪ੍ਰੋਡਕਟ ਪੈਂਦਾ ਤਾਂ ਮੈਂ ਕਹਿੰਦਾ ਦੋ ਹੋਣ ਸਕ੍ਰੈਚ, ਕਿਉਂਕਿ 20,000 ਦੇ ਹੋ ਜਾਣਗੇ। ਮਜ਼ਾਕ ਕਰਦਾ, ਲੈਸ ਉਹੀ ਆ ਜੋ ਭਰਾ ਨੇ ਦੇਣਾ। ਤੇ ਬਹੁਤ ਧੰਨਵਾਦ ਵੀਰ ਦਾ ਜਿਹੜੇ ਲੋਕਾਂ ਨੂੰ ਨਵੀਆਂ ਚੀਜ਼ਾਂ ਦਿੰਦਾ। ਥੋੜ੍ਹੀਆਂ ਥੋੜ੍ਹੀਆਂ ਸਕ੍ਰੈਚ ਵਾਲੀਆਂ ਨੇ, ਫਰੈਸ਼ ਵੀ ਮਾਲ ਪਿਆ। ਜੇਕਰ ਤੁਸੀਂ ਵੀ ਚਾਹੁੰਦੇ ਵੀ ਤੁਸੀਂ ਵੀ ਬਹੁਤ ਵੱਡੇ ਡਿਸਕਾਊਂਟ ਤੇ ਸਾਰੀਆਂ ਚੀਜ਼ਾਂ ਗਰੰਟੀ ਵਾਰੰਟੀ ਨਾਲ ਖਰੀਦਣਾ ਚਾਹੁੰਦੇ ਹੋ ਤਾਂ ਢੀਂਗਰਾ ਇਲੈਕਟ੍ਰੋਨਿਕਸ, ਨੇੜੇ ਵਿਰਦੀ ਹਸਪਤਾਲ, ਕਹਿ ਸਕਦਾ ਰੇਲਵੇ ਸਟੇਸ਼ਨ ਰੋਡ, ਮਾਲੇਰਕੋਟਲਾ ਤੇ ਵਿਜ਼ਿਟ ਕਰੋ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰੋ। ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਸ਼ੇਅਰ ਕਰਨ ਵਾਲੇ ਨੂੰ ਵੀ ਜਲਦੀ ਗਿਫਟ ਜਿਹੜੇ ਨੇ ਉਹ ਦਿੱਤੇ ਜਾਣਗੇ। ਧੰਨਵਾਦ।
Thank you.